ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਤਿਰਾਸੀ। ਹਾਲੈਂਡ 'ਚ ਘਰ ਭੁੱਲ ਜਾਣ ਦੀ ਵਿਥਿਆ। ਸਵੇਰ ਦਾ ਭੁੱਲਿਆ ਸ਼ਾਮੀਂ ਘਰ ਆਵੇ, ਉਸ ਨੂੰ ਜਾਣ ਨਾ ਭੁੱਲਿਆ ਹੂ। ਸੈਰ ਕਰਨ ਗਿਆ ਰਾਹ ਭੁੱਲ ਜਾਵੇ, ਉਸ ਜਾਣੋ ਰਾਹੀ ਰੁਲਿਆ ਹੂ। ਸੰਨ ਦੋ ਹਜ਼ਾਰ ਛੇ ਦੇ ਅਗਸਤ ਮਹੀਨੇ ਵਿੱਚ ਮੈਂ ਦਿੱਲੀ ਤੋਂ ਲੁਫਤਾਂਜ਼ਾ ਏਅਰਲਾਈਨਸ ਦੀ ਟਿਕਟ ਲੈ ਕੇ ਫਰੈਂਕਫਰਟ ਹਵਾਈ ਅੱਡੇ ਉੱਤੇ ਜਾ ਉਤਰਿਆ। ਉਧਰੋਂ ਮੇਰਾ ਮਿੱਤਰ ਕਮਲ ਖੰਗੂੜਾ ਕੈਲੀਫੋਰਨੀਆ ਦੇ ਸ਼ਹਿਰ ਸੈਨ ਲਿਆਂਡਰੋ ਫਰਾਂਸਿਸਕੋ ਦੇ ਨੇੜੇ ਤੋਂ ਮੇਰੇ ਅੱਗੇ ਫਰੈਂਕਫਰਟ ਪੁੱਜ ਗਿਆ। ਸਾਨੂੰ ਉਸ ਦੇ ਪਿੰਡ ਦਾ ਬਾਈ ਅਮਰਜੀਤ ਖੰਗੂੜਾ, ਜੋ ਉਸ ਦਾ ਗਰਾਈਂ ਲਤਾਲੇ ਵਾਲਾ, ਉਸ ਦਾ ਬਚਪਨ ਦਾ ਜਮਾਤੀ ਤੇ ਰਿਸ਼ਤੇ ਵਿੱਚ ਚਾਚੇ ਦਾ ਪੁੱਤ ਵੀ ਸੀ, ਉਹ ਹਵਾਈ ਅੱਡੇ ਤੇ ਲੈਣ ਆ ਗਿਆ। ਅਸੀਂ ਅਮਰਜੀਤ ਦੇ ਸ਼ਹਿਰ ਦੋ ਘੰਟਿਆਂ ਦੀ ਵਾਟ ਦਾ ਪੈਂਡਾ ਮਾਰ ਕੇ ਸਾਰਬਰੋਕਨ ਪੁੱਜ ਗਏ। ਕਹਿਣ ਨੂੰ ਭਾਵੇਂ ਪਿੰਡ ਕਹੋ, ਪਰ ਇਹ ਬਹੁਤ ਵਧੀਆ ਸ਼ਹਿਰ ਹੈ। ਜਦੋਂ ਅਸੀਂ ਰਸਤੇ ਵਿੱਚ ਜਾ ਰਹੇ ਸੀ ਤਾਂ ਇੱਕ ਗੈਸ ਸਟੇਸ਼ਨ ਤੇ ਰੁਕ ਕੇ ਗੱਡੀ ਵਿੱਚ ਗੈਸ ਭਰਵਾਈ। ਉਹ ਗੈਸ ਹੀ ਬੋਲਦੇ ਨੇ ਯੂਰਪ ਤੇ ਅਮਰੀਕਾ ਵਿੱਚ, ਭਾਵੇਂ ਉਹ ਹੈ ਸੀ ਪੈਟਰੋਲ। ਹਰ ਮੁਲਕ ਦੀ ਬੋਲੀ ਤੇ ਲਹਿਜਾ ਵੱਖਰਾ ਵੱਖਰਾ ਹੁੰਦਾ ਹੈ। ਜਦੋਂ ਗੈਸ ਸਟੇਸ਼ਨ ਤੇ ਰੁਕ ਕੇ ਛਰੰਗਾ ਮਾਰਨ ਬਾਥਰੂਮ ਗਏ ਤਾਂ ਤਿੱਖੀ ਹਵਾ ਕੰਨ ਤੇ ਨੱਕ ਨੂੰ ਸ਼ੂਕਦੀ ਕਾਲੀ ਰਾਤ ਦੇ ਫੁੰਕਾਰੇ ਵਾਂਗ ਸੀਤ ਕਰ ਗਈ। ਮੈਂ ਕਿਹਾ, ਭਾਈ ਕੌਫੀ ਦਾ ਕੱਪ ਕੱਪ ਪੀ ਲਈਏ, ਤੁਸੀਂ ਜਾ ਕੇ ਵਿਸਕੀ ਸਟਾਕ ਜਾਓਗੇ। ਸਾਡੇ ਵਰਗੇ ਵੈਸ਼ਨੂੰ ਬੰਦੇ ਨੂੰ ਤਾਂ ਇੰਨੀ ਠੰਡ ਹੀ ਰਗੜ ਦਿਓ। ਅਸੀਂ ਕੌਫੀ ਪੀਤੀ। ਜਦੋਂ ਸੋਹਣੇ ਕੇਕ ਖਾਣ ਨੂੰ ਜੀ ਕੀਤਾ ਤਾਂ ਕਮਲ ਕਹਿੰਦਾ, ਬਾਈ ਬਚ ਕੇ, ਉਹ ਲਾਲ ਨਿਸ਼ਾਨੀ ਦਾ ਮਤਲਬ ਹੈ ਨਾਨ ਵੈਜ ਹੈ। ਮੈਂ ਝੱਟ ਹੀ ਪਿਛਾਂਹ ਹਟ ਗਿਆ, ਜਿਵੇਂ ਬਿਜਲੀ ਦਾ ਕਰੰਟ ਵੱਜਦੇ ਵੱਜਦੇ ਹੀ ਬਚਾਅ ਹੋ ਗਿਆ ਹੋਵੇ। ਅਮਰਜੀਤ ਨੇ ਜਰਮਨ ਭਾਸ਼ਾ ਵਿੱਚ ਬੋਲ ਕੇ ਵੈਜ ਸਨੈਕ ਮੰਗੇ। ਉਹਨਾਂ ਨੇ ਪਕੌੜਿਆਂ ਵਰਗੀ ਕੋਈ ਨਮਕੀਨ ਚੀਜ਼ ਦਿੱਤੀ, ਜਿਸ ਨੂੰ ਖਾ ਕੇ ਆਨੰਦ ਆ ਗਿਆ। ਜਦੋਂ ਕਾਰ ਵਿੱਚ ਬੈਠ ਕੇ ਗੱਡੀ ਦੀ ਸਪੀਡ ਵਧਾਈ ਤਾਂ ਪਤਾ ਲੱਗਿਆ ਇੱਕ ਸੌ ਸੱਠ ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਾ ਰਹੇ ਸਾਂ, ਜੋ ਸਾਡੇ ਦੋ ਸੌ ਕਿਲੋਮੀਟਰ ਤੋਂ ਵੀ ਵੱਧ ਸੀ। ਪਰ ਗੱਡੀ ਇਉਂ ਜਾ ਰਹੀ ਸੀ ਜਿਵੇਂ ਪਾਣੀ ਵਿੱਚ ਸਮੁੰਦਰੀ ਜਹਾਜ਼, ਨਾ ਕੋਈ ਡਿੱਕ ਡੋਲਾ, ਨਾ ਉੱਚਾ ਨੀਵਾਂ ਝਟਕਾ। ਭਾਵੇਂ ਰਸਤੇ 'ਚ ਹੀ ਜਾਂਦੇ ਜਾਂਦੇ ਕੋਈ ਕੌਫੀ ਚਾਹ ਪੀਂਦੇ ਜਾਓ। ਅਮਰਜੀਤ ਨੇ ਦੱਸਿਆ, ਬਾਈ ਇੱਧਰ ਲੋਕ ਰਸਤੇ ਵਿੱਚ ਹੀ ਕੌਫੀ, ਬਰਗਰ, ਪੀਜ਼ਾ, ਟੋਸਟ ਖਾਂਦੇ ਜਾਂਦੇ ਨੇ, ਕਿਉਂਕਿ ਸਮੇਂ ਦੀ ਪਾਬੰਦੀ ਦੇ ਤਕਾਜ਼ੇ ਦਾ ਖਿਆਲ ਰੱਖਣਾ ਪੈਂਦਾ। ਇਹ ਤਾਂ ਕੀ ਤੀਵੀਆਂ ਵੀ ਜਾਂਦੇ ਜਾਂਦੇ ਹੀ ਬਿੰਦੀ, ਸੁਰਖੀ, ਵਾਲਾਂ 'ਚ ਕੰਘੀ ਕਰਦੀਆਂ ਜਾਂਦੀਆਂ ਨੇ। ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ, ਕੋਈ ਲੇਟ ਹੋਣ ਬਾਰੇ ਸੋਚ ਵੀ ਨਹੀਂ ਸਕਦਾ। ਹਰ ਇੱਕ ਬੰਦੇ ਨੂੰ ਸੂਈ ਦੇ ਨੱਕੇ ਵਿੱਚੋਂ ਦੀ ਲੰਘਣਾ ਪੈਂਦਾ ਹੈ। ਨਾ ਬਹਾਨਾ, ਨਾ ਗੁਸਤਾਖੀ ਤੇ ਨਾ ਹੀ ਲੇਟ ਫੇਟ, ਬਸ ਚੱਲ ਸੋ ਚੱਲ। ਐਵੇਂ ਤਾਂ ਨਹੀਂ ਗੋਰਿਆਂ ਨੇ ਕਹਾਵਤਾਂ ਪਾਈਆਂ ਕਿ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ। ਦੁਨੀਆ ਤੇ ਰਾਜ ਕਰਨ ਦਾ ਕੋਈ ਤਾਂ ਰਾਜ਼ ਹੈ ਕਿ ਜਿਨ੍ਹਾਂ ਦੇ ਰਾਜ ਦਾ ਸੂਰਜ ਵੀ ਨਹੀਂ ਛਿਪਦਾ ਸੀ। ਜਾਂ ਤਾਂ ਇੰਜ ਕਹਿ ਲਓ ਕਿ ਸੂਰਜ ਵੀ ਉਹਨਾਂ ਨੇ ਆਪਣੇ ਕਹਿਣੇ ਹੇਠ ਕਰ ਰੱਖਿਆ ਸੀ, ਜਾਂ ਫਿਰ ਇਹ ਕਹਿ ਲਓ ਕਿ ਚੜ੍ਹਦੇ ਤੋਂ ਲਹਿੰਦੇ ਤੱਕ ਗੋਰਿਆਂ ਦਾ ਸਿੱਕਾ ਚੱਲਦਾ ਸੀ।
ਜਦੋਂ ਹਾਈਵੇ ਤੇ ਕਾਰ ਪਹਾੜਾਂ ਦੀ ਉੱਚੀ ਚੜ੍ਹਾਈ ਚੜ੍ਹਦੀ ਤਾਂ ਇਉਂ ਲੱਗਦਾ ਕਿ ਹੁਣ ਇਹ ਰਨਵੇ ਤੇ ਚੱਲਦੇ ਜਹਾਜ਼ ਵਾਂਗ ਆਕਾਸ਼ ਵਿੱਚ ਉਡਾਨ ਭਰੀ ਕਿ ਭਰੀ। ਜਦੋਂ ਪਾਸੇ ਢਲਾਣ ਆਉਂਦੀ ਤੇ ਇਉਂ ਲੱਗਦੀ ਕਿ ਹੁਣ ਇੰਜਨ ਬੰਦ ਹੀ ਕਰ ਦੇਣਾ ਚਾਹੀਦਾ, ਕਿਤੇ ਲੋਟ ਨਹੀਂ ਨਾ ਖਾ ਜਾਵੇ, ਤੇਲ ਕਿਉਂ ਫੂਕਿਆ ਜਾਵੇ, ਐਨੀ ਢਲਾਣ 'ਚ ਤਾਂ ਕਾਰ ਆਪ ਹੀ ਦੌੜੀ ਫਿਰੂ। ਪਰੰਤੂ ਕਾਰ ਫਿਰ ਵੀ ਰੋਡ ਸੇਫਟੀ ਲਈ ਗੇਅਰ ਵਿੱਚ ਸਟਾਰਟ ਰੱਖਣੀ ਪੈਂਦੀ ਹੈ। ਰੇਤ ਦੇ ਕੱਚੇ ਟਿੱਬੇ ਜਿਨ੍ਹਾਂ ਤੇ ਮੀਂਹ ਪੈਂਦਾ ਨਜ਼ਰ ਆਉਂਦਾ ਦੂਰ, ਖੇਤਾਂ ਵਿੱਚ ਮੱਕੀ ਦੇ ਖੇਤ ਵੱਡੇ ਟਰੈਕਟਰਾਂ ਨਾਲ ਬੀਜੇ ਹੋਏ ਸਨ। ਹਰੀਆਂ ਭਰੀਆਂ ਫਸਲਾਂ ਲਹਿਰਾ ਰਹੀਆਂ ਦਿਸਦੀਆਂ ਸਨ। ਕਿਧਰੇ ਕਿਧਰੇ ਵੱਡੇ ਵੱਡੇ ਉੱਚੇ ਕੱਦ ਦੀਆਂ ਸਵਿਸ ਬਰਾਊਨ ਜਾਂ ਐਚ ਐਫ ਹਾਸਟਨ ਫਰੀਜ਼ਨ ਤੇ ਰੋਡ ਡੇਨ ਲਊਆਂ ਚਰਦੀਆਂ ਨਜ਼ਰ ਪੈਂਦੀਆਂ। ਦੂਰੋਂ ਐਉਂ ਲੱਗਦੀਆਂ ਜਿਵੇਂ ਕਿਸੇ ਜੱਟ ਦੇ ਖੇਤ ਵਿੱਚ ਕੱਤਕ ਮਹੀਨੇ ਕੂੰਜਾਂ ਦਾਣੇ ਚੁਗ ਰਹੀਆਂ ਹੋਣ। ਕਿਸੇ ਦੀ ਕੀ ਮਜ਼ਾਲ ਕਿ ਉਹ ਰੋਡ ਤੇ ਆ ਲੱਥੇ। ਰੋਡ ਦੇ ਦੋਵੇਂ ਪਾਸੇ ਹਜ਼ਾਰਾਂ ਮੀਲ ਤੱਕ ਲੋਹੇ ਤੇ ਲੱਕੜ ਦੇ ਬਾਲਿਆਂ ਤੇ ਮੋਟੀ ਪੱਤੀ ਨਾਲ ਰੇਲਿੰਗ ਕੀਤੀ ਹੋਈ ਸੀ। ਸੜਕ ਹਾਦਸੇ ਦਾ ਕੋਈ ਖਤਰਾ ਨਹੀਂ ਸੀ। ਫਿਰ ਵੀ ਕਿਧਰੇ ਕਿਧਰੇ ਸੜਕ ਦੇ ਇੱਕ ਪਾਸੇ ਹਿਰਨਾਂ ਦੀਆਂ ਤਸਵੀਰਾਂ ਵਾਹੀਆਂ ਹੋਈਆਂ ਸਨ ਤੇ ਨਾਲ ਹੀ ਉਹਨਾਂ ਦੀ ਭਾਸ਼ਾ ਵਿੱਚ ਲਿਖਿਆ ਸੀ ਕਿ ਸਾਵਧਾਨ, ਹਿਰਨ ਛਾਲ ਮਾਰ ਕੇ ਵੀ ਆ ਸਕਦੇ ਹਨ। ਉਹ ਜੰਗਲੀ ਜੀਵ ਕਾਨੂੰਨ ਦੀ ਸਖਤੀ ਨਾਲ ਪਾਲਣਾ ਕਰਦੇ ਹਨ। ਉੱਚੇ ਉੱਚੇ ਧੂੰਏਂ ਦੇ ਅੰਬਾਰ ਅਸਮਾਨ ਤੱਕ ਲਾਗੇ ਨਜ਼ਰੀ ਪੈਂਦੇ ਹਨ, ਪਰ ਚਿਮਨੀਆਂ ਨਹੀਂ ਸਨ। ਇੱਧਰ ਸਾਡੇ ਮੁਲਕ ਵਿੱਚ ਬਗੈਰ ਧੂੰਏਂ ਤੋਂ ਚਿਮਨੀਆਂ ਉਸਾਰੀ ਖੜ੍ਹੇ ਹਨ, ਟਸ਼ਨ ਕਰਦੇ ਹਨ। ਮੈਰਿਜ ਪੈਲੇਸ ਦਾ ਨਾਮ ਹੀ ਚਿਮਨੀ ਹਾਈਟ ਰੱਖ ਲੈਂਦੇ ਨੇ। ਖਾਲੀ ਭੱਠਾ ਖਰੀਦ ਕੇ ਨਾਂ ਰੱਖਤਾ, ਇੱਧਰ ਨਕਸ਼ੇ ਪਾਸ ਕਰਵਾ ਲਏ, ਬਗੈਰ ਉਸਾਰੀ ਕਰਦੇ ਨੇ। ਕਾਨੂੰਨ ਤੋੜਨਾ ਮਜਬੂਰੀ ਹੈ, ਕਿਉਂਕਿ ਕਾਨੂੰਨ ਤੋਂ ਬਾਹਰ ਹੋ ਕੇ ਕਰਾਉਣੀ ਪੈਂਦੀ ਹੈ। ਉਧਰ ਕਾਨੂੰਨ ਦੇ ਦਾਇਰੇ ਵਿੱਚ ਰਹਿਣਾ ਹੀ ਮਜਬੂਰੀ ਹੈ। ਦੋਵੇਂ ਧਿਰਾਂ ਮਜਬੂਰ ਹਨ ਆਪੋ ਆਪਣੇ ਮੁਲਕਾਂ ਦੀ ਕਾਰਜਸ਼ੈਲੀ ਤੇ ਸੱਭਿਆਚਾਰ ਤੋਂ। ਇੱਥੇ ਕਾਨੂੰਨ ਤੋੜਨ ਵਾਲਾ ਘੈਂਟ ਸਮਝਿਆ ਜਾਂਦਾ ਹੈ, ਦੂਸਰੇ ਨੂੰ ਘਰ ਘੋਸੜੂ ਜਾਂ ਲੰਡੂ ਹੀ ਦੱਸਦੇ ਹਨ। ਕਹਿਣਗੇ ਸਾਲਾ ਡਰਪੋਕ ਹੈ। ਅਸੀਂ ਜਦੋਂ ਕਾਲਜ ਦੇ ਦਿਨਾਂ ਵਿੱਚ ਰੇਲ ਗੱਡੀ ਵਿੱਚ ਸਫ਼ਰ ਕਰਦੇ ਸੀ, ਜਿਹੜਾ ਟਿਕਟ ਲੈਂਦਾ ਜਾਂ ਪਾਸ ਬਣਾਉਂਦਾ ਤਾਂ ਦੂਸਰੇ ਮੁੰਡੇ ਉਸ ਦਾ ਪਾਸ ਫਾੜ ਦਿੰਦੇ, ਨਾਲੇ ਕਹਿੰਦੇ ਕਿ ਲੰਡੂ ਹੈ, ਟੀਟੀ ਤੋਂ ਹੀ ਡਰੀ ਜਾਂਦਾ, ਹੋਰ ਕੀ ਭੱਦਰਕਾਰੀ ਕਰੂ। ਦੂਰੋਂ ਚਿਮਨੀਆਂ ਚੋਂ ਧੂੰਆਂ ਨਿਕਲਦੇ ਖੇਤਾਂ ਨੂੰ ਦੇਖ ਕੇ ਮੈਂ ਪੁੱਛਿਆ, ਬਾਈ ਇਹ ਕਾਹਦੇ ਕਾਰਖਾਨੇ ਨੇ? ਅਮਰਜੀਤ ਨੇ ਕਿਹਾ ਕਿ ਇਹ ਛੋਟੀਆਂ ਡਿਸਟਿਲਰੀਆਂ, ਵਾਈਨਰੀਜ਼ ਜਾਂ ਬਰੀਵਰੀਜ਼ ਨੇ ਜੋ ਸ਼ਰਾਬ, ਬੀਅਰ, ਵੋਦਕਾ, ਵਾਈਨ ਤੇ ਵਿਸਕੀ ਬਣਾਉਂਦੀਆਂ ਨੇ। ਉਹਨਾਂ ਨੇ ਦੱਸਿਆ ਕਿ ਇੱਥੇ ਅਨਾਜ ਤੋਂ ਸਭ ਕੁਝ ਬਣਦਾ ਹੈ। ਜਰਮਨ ਬਰੀਵਰੀ ਦਾ ਘਰ ਹੈ। ਕੋਕ, ਪੈਪਸੀ, ਪਾਣੀ ਦੀ ਬੋਤਲ ਤੇ ਬੀਅਰ ਸਭ ਕੁਝ ਇੱਕੋ ਭਾਅ ਵਿਕਦਾ ਹੈ। ਸਕੂਲਾਂ ਕਾਲਜਾਂ ਦੇ ਮੁੰਡੇ ਕੁੜੀਆਂ, ਜਵਾਨ ਅੱਧਖੜ ਮੁੰਡੇ, ਬੁੱਢੇ ਬੁੱਢੀਆਂ ਸਵੇਰ ਸ਼ਾਮ ਤੇ ਦੁਪਹਿਰ ਪੀਂਦੇ ਰਹਿੰਦੇ ਨੇ। ਇਹ ਕੋਈ ਨਸ਼ੀਲੇ ਪਦਾਰਥਾਂ ਦੀ ਗਿਣਤੀ ਵਿੱਚ ਹੀ ਨਹੀਂ ਆਉਂਦੀ। ਸਿਹਤ ਲਈ ਵੀ ਬੀਅਰ ਪੀਣੀ ਚੰਗੀ ਮੰਨਿਆ ਜਾਂਦਾ। ਕੋਈ ਸਦਾਚਾਰ ਤੇ ਸ਼ਿਸ਼ਟਾਚਾਰ ਦੇ ਖਿਲਾਫ ਵੀ ਨਹੀਂ ਮੰਨਦੇ ਇੱਥੇ ਬੀਅਰ ਪੀਣ ਨੂੰ ਤੇ ਮੀਟ ਖਾਣ ਨੂੰ। ਅਮਰਜੀਤ ਕਹਿੰਦਾ, ਬਾਈ ਤੁਸੀਂ ਵੇਖਿਓ ਸ਼ਾਮ ਨੂੰ ਤੁਹਾਨੂੰ ਵੀ ਘੁੱਟ ਲਵਾਵਾਂਗੇ। ਉਹ ਮੈਂ ਕਿਹਾ, ਬਾਈ ਮੈਂ ਤਾਂ ਹੁਣ ਕਾਹਨੂੰ ਆਪਣਾ ਬ੍ਰਹਮ ਤੋੜਨਾ, ਤੁਸੀਂ ਜਿਵੇਂ ਮਰਜ਼ੀ ਸ਼ੁਗਲ ਕਰ ਲੈਣਾ, ਮੈਂ ਤੁਹਾਡੇ ਨਾਲ ਵੈਸੇ ਵੀ ਰੌਣਕ ਲਗਾ ਕੇ ਰੱਖਾਂਗਾ। ਅਸੀਂ ਸ਼ਾਮ ਪੈਂਦੇ ਹੀ ਅਮਰਜੀਤ ਸਿਉਂ ਦੇ ਰੈਸਟੋਰੈਂਟ ਵਿੱਚ ਪੁੱਜ ਗਏ, ਜਿਸ ਦੇ ਨੇੜੇ ਸਾਰਾ ਜਰਮਨ ਮੂਲ ਦੇ ਲੋਕਾਂ ਦਾ ਵਸੇਬਾ ਹੈ। ਨਾਲ ਹੀ ਪਹਾੜੀ ਤੇ ਵੱਡਾ ਲੋਕਲ ਜਿਮ ਤੇ ਸਟੇਡੀਅਮ ਹੈ। ਮੈਂ ਕਿਹਾ, ਮੈਨੂੰ ਪਹਿਲਾਂ ਰਹਿਰਾਸ ਸਾਹਿਬ ਦਾ ਪਾਠ ਕਰ ਲੈਣ ਦਿਓ।
ਤੇ ਮੈਂ ਨਾਲੇ ਆਪਣੀ ਸ਼ਾਮ ਦੀ ਸੈਰ ਵੀ ਇਸ ਪਾਰਕ ਵਿੱਚ ਕਰ ਲਵਾਂ। ਪਾਰਕ ਵਿੱਚ ਨੌਜਵਾਨ ਬੱਚੇ, ਅਧਖੜ ਦੇ ਬੁੱਢੇ ਸਾਰੇ ਆਪਣੇ ਸਰੀਰ ਨਾਲ ਤਰੋ-ਤਾਜ਼ਗੀ ਕਰਦੇ ਵੇਖੇ। ਕੋਈ ਜਿਮ ਵਿੱਚ, ਕੋਈ ਸਵਿਮਿੰਗ ਪੂਲ ਵਿੱਚ, ਕੋਈ ਰੇਸ, ਕੋਈ ਜੰਪਿੰਗ, ਕੋਈ ਫੁੱਟਬਾਲ ਖੇਡ ਰਹੇ ਸਨ। ਸਾਰੇ ਆਪਣੇ ਆਪਣੇ ਢੰਗ ਨਾਲ ਆਪਣਾ ਰਾਂਝਾ ਰਾਜੀ ਕਰ ਰਹੇ ਸਨ। ਮੈਂ ਸੈਰ ਕਰਕੇ ਪੁੱਜਾ ਤਾਂ ਕਮਲਜੀਤ ਤੇ ਅਮਰਜੀਤ ਰੈਸਟੋਰੈਂਟ ਵਿੱਚ ਹੀ ਇੱਕ ਖੂੰਜੇ ਗਲਾਸ ਖੜਕਾ ਰਹੇ ਸਨ। ਨਾਲ ਹੀ ਜਰਮਨੀ ਗੋਰੇ ਗੋਰੀਆਂ ਬੀਅਰ ਅਤੇ ਸਨੈਕਸ ਦਾ ਆਨੰਦ ਮਾਣ ਰਹੇ ਸਨ। ਅਮਰਜੀਤ ਨੇ ਦੱਸਿਆ ਕਿ ਇਹਨਾਂ ਦੇ ਸਭ ਦੇ ਘਰ ਰਸੋਈ ਚੁੱਲ੍ਹਾ ਬਲਦੇ ਨੇ, ਪਰ ਬਹੁਤ ਸਾਰੇ ਉਸ ਦੇ ਪੱਕੇ ਗਾਹਕ ਨੇ। ਉਹ ਸ਼ਾਮ ਨੂੰ ਪੀਣ ਪਾਣ ਇੱਥੇ ਹੀ ਕਰਦੇ ਨੇ। ਰਾਤ ਦੇ ਦਸ ਗਿਆਰਾਂ ਵੱਜ ਚੁੱਕੇ ਸਨ। ਉਹ ਗੋਰੇ ਲੋਕ ਤਾਂ ਇੱਕ ਇੱਕ ਕਰਕੇ ਆਪਣਾ ਖਾ ਪੀ ਕੇ ਤੁਰਦੇ ਲੱਗੇ। ਸਾਡੇ ਬਾਈ ਤਾਂ ਮੁੱਦਤਾਂ ਮਗਰੋਂ ਮਿਲੇ ਸਨ। ਲੱਗੇ ਗੱਲਾਂ ਕਰਨ। ਝਿਉਰਾਂ ਦੀ ਗੇਲੋ, ਨਾਈਆਂ ਦੀ ਸੁੱਖੀ, ਬ੍ਰਾਹਮਣਾਂ ਦੀ ਭੂਰੀ, ਚਮਿਆਰਾਂ ਦੀ ਗੇਬੋ ਦੀਆਂ, ਜਿਹੜੀਆਂ ਪੰਦਰਾਂ ਵੀਹ ਸਾਲ ਲਤਾਲੇ ਸਕੂਲ ਵਿੱਚ ਪੜ੍ਹਦੇ ਛੇੜਖਾਨੀਆਂ ਕਰਨ ਦੇ ਆਸ਼ਕੀ ਦੇ ਕੱਚੇ ਚਿੱਠੇ ਫਰੋਲ ਬੈਠੇ। ਰਾਤ ਦੇ ਬਾਰਾਂ ਵੱਜ ਚੁੱਕੇ ਸਨ। ਉਹਨਾਂ ਨੇ ਰੈਸਟੋਰੈਂਟ ਦੇ ਸ਼ਟਰ ਸੁੱਟ ਲਏ, ਬਾਹਰੋਂ ਬੰਦ ਕਰ ਲਿਆ, ਪਰ ਅੰਦਰੋਂ ਕਾਰਵਾਈ ਜਾਰੀ ਸੀ। ਅਮਰਜੀਤ ਦੇ ਪਿੰਡ ਦੇ ਅਤੇ ਇਲਾਕੇ ਦੇ ਦੋ ਬੰਦੇ ਅੰਦਰ ਰਸੋਈ ਚੋਂ ਨਿਕਲ ਕੇ ਉਹਨਾਂ ਦੇ ਨਾਲ ਹੀ ਸ਼ਾਮਲ ਹੋ ਗਏ। ਇੱਕ ਦੀ ਉਮਰ ਮਸਾਂ ਸੋਲਾਂ ਸਤਾਰਾਂ ਸਾਲ ਤੇ ਦੂਜੇ ਦੀ ਉਮਰ ਸੱਠ ਬਾਹਠ ਸਾਲ ਸੀ। ਮੈਥੋਂ ਰਹਿ ਨਾ ਹੋਇਆ, ਮੈਂ ਕਿਹਾ, ਬਾਈ ਅਮਰਜੀਤ, ਆਹ ਤਾਂ ਕਬੂਤਰ ਲੱਗਦੇ ਨੇ, ਉਹ ਵੀ ਖੁੱਡੇ ਦੇ, ਬਸ ਮਸਾਂ ਕਿਤੇ ਰਾਤ ਨੂੰ ਹਵਾ ਲਵਾਉਂਦਾ ਹੋਏਗਾ। ਅਮਰਜੀਤ ਸਮਝ ਗਿਆ ਤੇ ਬੋਲਿਆ, ਬਾਈ ਇਹਨਾਂ ਦੇ ਕਾਗਜ਼ ਬਣ ਰਹੇ ਆ, ਬਹੁਤ ਜਲਦੀ ਪੱਕੇ ਹੋ ਜਾਣਗੇ। ਇਹ ਨਵਾਂ ਛੀਟਕਾ ਜਿਹਾ ਮੁੰਡਾ ਪੰਜਾਬ ਚੋਂ ਕੋਈ ਵੱਡੇ ਸਰਦਾਰਾਂ ਦੀ ਐਮ ਐਸ ਸੀ ਕੰਪਿਊਟਰ ਨਰਸ ਜਾਂ ਇੰਜੀਨੀਅਰ ਪੁੱਟ ਕੇ ਲਿਆਊ। ਬਾਈ ਇਹਦੀ ਇੱਕ ਰੰਗਰੂਟੀ ਪੂਰੀ ਹੋ ਲੈਣ ਦੇ, ਫੇਰ ਵੇਖੀਂ ਇਸ ਦੀ ਟੌਰ। ਉਹ ਕੁੱਟ-ਕੁੱਟ ਕਰਕੇ ਪੀਂਦੇ ਹੋਏ ਟੀਟੀ ਬਣ ਗਏ। ਫਿਰ ਕਿਸੇ ਗੀਤ ਦੀ ਪੂੰਛ ਕਿਸੇ ਦਾ ਸਿਰ ਪੈਰ ਫੜ ਕੇ ਗਾਉਣ ਲੱਗੇ। ਮੈਂ ਉਸ ਵੇਲੇ ਅਜੇ ਡੀ ਸੀ ਨਹੀਂ ਲੱਗਿਆ ਸੀ, ਪਰ ਦੋ ਜ਼ਿਲ੍ਹਿਆਂ ਦਾ ਏ ਡੀ ਸੀ ਲੱਗ ਚੁੱਕਿਆ ਸੀ। ਇੱਕ ਕਬੂਤਰ ਬਾਈ ਨੇ ਟੱਪਾ ਲਾਤਾ, ਡੀ ਸੀ ਵੀ ਸਲੂਟ ਇਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਤਾ। ਪੰਜਾਬ ਵਿੱਚ ਜਿਹੜਾ ਰਹਿਣ ਸਹਿਣ, ਖਾਣ ਪੀਣ, ਜ਼ਿੰਦਗੀ ਦਾ ਲੁਤਫ ਵੱਡੇ ਤੋਂ ਵੱਡਾ ਅਮੀਰ ਅਫਸਰ, ਵਿਸਵੇਦਾਰ ਤੇ ਵਪਾਰੀ ਨਹੀਂ ਮਾਣ ਸਕਦਾ, ਉਹ ਇੱਥੇ ਆਮ ਵਰਕਰ ਵੀ ਮਾਣਦੇ ਨੇ। ਮੈਨੂੰ ਇੰਜ ਲੱਗਿਆ ਜਿਵੇਂ ਮੇਰੀ ਕਬੂਤਰ ਵਾਲੀ ਗੱਲ ਅਮਰਜੀਤ ਬਾਈ ਨੂੰ ਚੰਗੀ ਨਾ ਲੱਗੀ ਹੋਵੇ। ਮੈਂ ਉਸ ਨੂੰ ਕਿਹਾ, ਬਾਈ ਅਮਰਜੀਤ ਸਿਆਂ, ਮੇਰੀ ਗੱਲ ਦਾ ਬੁਰਾ ਨਾ ਮੰਨਣਾ, ਮੇਰਾ ਹਾਸੀ ਠੱਠਾ ਕਰਨ ਦਾ ਸੁਭਾਅ ਹੈ, ਕਿਤੇ ਗੁੱਸੇ ਨਾ ਹੋ ਜਾਣਾ। ਅਸੀਂ ਕੁਝ ਦਿਨਾਂ ਲਈ ਇਕੱਠੇ ਹੋਏ ਹਾਂ। ਮੇਰੇ ਦਿਲ ਵਿੱਚ ਇਹਨਾਂ ਬਾਰੇ ਕੋਈ ਈਰਖਾ, ਪੱਖਪਾਤ ਜਾਂ ਮੰਦ ਭਾਵਨਾ ਨਹੀਂ। ਕਮਲ ਬੋਲਿਆ, ਹੋ ਬਾਈ ਜੀ, ਤੁਸੀਂ ਕੋਈ ਫਿਕਰ ਨਾ ਕਰੋ, ਤੁਸੀਂ ਵੱਡੇ ਬਾਈ ਤੇ ਵੱਡੇ ਅਫਸਰ, ਤੁਹਾਡਾ ਗੁੱਸਾ ਕਾਹਦਾ? ਅਮਰਜੀਤ ਤੇ ਕਮਲ ਫਿਰ ਵਿਸਕੀ ਦੇ ਲੋਰ ਵਿੱਚ ਹੋ ਕੇ ਮੁੜ ਆਪਣੇ ਪਿੰਡ ਦੀਆਂ ਗਲੀਆਂ, ਸੱਥਾਂ, ਹੱਟੀਆਂ, ਭੱਠੀਆਂ ਤੇ ਖੁੰਡਾਂ ਤੇ ਤੀਹ ਸਾਲ ਦੇ ਵਕਤਾਂ ਦੇ ਮਾਹੌਲ ਵਿੱਚ ਹੋ ਕੇ ਆਪਣਾ ਉਦਰੇਵਾਂ ਤੇ ਪਿੰਡ ਦੀ ਧਰਤੀ ਅਤੇ ਬੀਤ ਗਏ ਬਚਪਨ ਦਾ ਹੇਰਵਾ ਕਰਨ ਲੱਗੇ। ਅਸਲ ਵਿੱਚ ਇਹ ਸੀ ਪੰਜਾਬੀ ਵਿਰਸੇ ਤੇ ਸੱਭਿਆਚਾਰ ਦੀ ਝਲਕਦੀਆਂ ਪਰਤਾਂ ਦੀ ਫਰੋਲਾ ਫਰੋਲੀ। ਬੰਦੇ ਸੱਤ ਸਮੁੰਦਰ ਪਾਰ ਕਰਕੇ ਵੀ ਆਪਣੀਆਂ ਗਲੀਆਂ ਵਿੱਚ ਫਿਰਦੇ ਮਹਿਸੂਸ ਕਰਦੇ ਹਨ। ਇਹੋ ਬੰਦੇ ਦੇ ਸੱਭਿਆਚਾਰ ਵਿਰਸੇ ਦੀ ਕਹਾਣੀ ਹੁੰਦੀ ਹੈ, ਭਾਵੇਂ ਬੰਦਾ ਕਦੇ ਕਦਾਈਂ ਆਪਣੇ ਪੂਰਵਜਾਂ ਵਾਂਗ ਬਾਂਦਰ ਦੀ ਤਰ੍ਹਾਂ ਹਰਕਤ ਕਰੇ ਤੇ ਕਦੇ ਬਣਮਾਨਸ ਦੀ ਨਕਲ ਕਰੇ। ਉਸ ਦੇ ਧੁਰ ਅੰਦਰ ਕਿਧਰੇ ਨਾ ਕਿਧਰੇ ਉਸ ਦਾ ਵਿਰਸਾ ਛੁਪਿਆ ਰਹਿੰਦਾ ਹੈ, ਜੋ ਕਿ ਰਹਿਣਾ ਵੀ ਚਾਹੀਦਾ ਹੈ।
ਮੈਂ ਅਮਰਜੀਤ ਦੀ ਪਤਨੀ ਕਮਲਜੀਤ, ਜੋ ਕਿ ਸਾਡੇ ਨਾਲ ਹੀ ਬੈਠੀ ਸੀ, ਸੋਫੀ ਹੋਣ ਕਰਕੇ ਉਸ ਨਾਲ ਗੱਲੀਂ ਲੱਗ ਪਿਆ। ਉਹ ਪਹਿਲਾਂ ਲੋਪੋ ਕਾਲਜ ਫਾਰ ਵੂਮਨ ਤੇ ਬਾਅਦ ਵਿੱਚ M S C home science Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਪੜ੍ਹੀ ਹੋਈ ਸੀ। ਉਹ ਨੈਸ਼ਨਲ ਪੱਧਰ ਦੀ ਵਾਲੀਬਾਲ ਦੀ ਖਿਡਾਰਨ ਵੀ ਸੀ। ਉਸ ਨਾਲ ਉਸ ਦੇ ਪੇਕਿਆਂ ਤੇ ਰਿਸ਼ਤਿਆਂ ਦੀਆਂ ਗੱਲਾਂ ਕਰਦਾ ਰਿਹਾ। ਉਹ ਬੜੀ ਹਲੀਮੀ ਵਾਲੀ, ਰਲੋਟੂ ਸੁਭਾਅ ਦੀ ਵਧੀਆ ਇਨਸਾਨ ਹੈ, ਜਿਸ ਨੂੰ ਪੰਜਾਬੀ ਤੇ ਖਾਸ ਕਰਕੇ ਆਪਣੇ ਮਾਲਵੇ ਦੇ ਬੰਦੇ ਵੇਖ ਕੇ ਚਾਅ ਚੜ੍ਹ ਜਾਂਦਾ ਹੈ। ਉਹਨਾਂ ਦਾ ਸੱਤ ਅੱਠ ਸਾਲ ਦਾ ਲੜਕਾ ਮੰਮੀ ਡੈਡੀ ਨੂੰ ਘਰ ਉਡੀਕਦਾ ਆਪਣੇ ਰਾਤ ਦਾ ਖਾਣਾ ਖਾ ਕੇ ਸੌਂ ਗਿਆ ਸੀ। ਅਸੀਂ ਅਮਰਜੀਤ ਦੇ ਫਲੋਟ ਤੇ ਪੁੱਜ ਗਏ। ਅਮਰਜੀਤ ਦੀ ਘਰਵਾਲੀ ਨੇ ਕਾਰ ਚਲਾਈ ਕਿਉਂਕਿ ਉਹ ਖਾਣ ਪੀਣ ਤੋਂ ਫਰੀ ਸੀ। ਮੈਂ ਲਾਇਸੈਂਸ ਹੋਲਡਰ ਨਹੀਂ ਸੀ। ਅਮਰਜੀਤ ਥੋੜ੍ਹਾ ਜਿਹਾ ਵਿਸਕੀ ਦੇ ਅਸਰ 'ਚ ਸੀ। ਉੱਥੇ ਵਿਸਕੀ ਪੀ ਕੇ ਗੱਡੀ ਚਲਾਉਣ ਦਾ ਮਤਲਬ ਸੀ ਤਿੰਨ ਸੌ ਛੱਬੀ ਦਾ ਮੁਕੱਦਮਾ। ਉਸ ਦਾ ਘਰ ਸ਼ਹਿਰ ਦੇ ਵਿੱਚ ਰੈਸਟੋਰੈਂਟ ਤੋਂ ਤਿੰਨ ਚਾਰ ਕਿਲੋਮੀਟਰ ਦੇ ਫਾਸਲੇ ਤੇ ਸੀ, ਪਰੰਤੂ ਬੜੇ ਮੋੜ ਘੋੜ ਵਾਲੇ ਪਹਾੜੀ ਰਸਤਿਆਂ ਵਿੱਚੋਂ ਦੀ ਲੰਘਦਾ ਸੀ। ਰਾਤ ਦੀ ਕਿਣਮਿਣ ਹੋ ਰਹੀ ਸੀ। ਅਸੀਂ ਆ ਕੇ ਸੌਂ ਗਏ। ਕੁਝ ਰਾਤ ਦੀਆਂ ਗੱਲਾਂ ਕਰਨ ਕਰਕੇ ਤੇ ਕੁਝ ਸਫ਼ਰ ਕਾਰਨ ਅਸੀਂ ਥੱਕੇ ਹੋਏ ਸੀ। ਤੀਜਾ ਬਾਈ ਦਾ ਮਖਮਲੀ ਗਦੈਲਾ ਇੰਨਾ ਪੋਲਾ ਤੇ ਨਰਮ ਸੀ ਜਿਉਂ ਲੋਰੀ ਦੇ ਕੇ ਕਿਸੇ ਬਾਲਕ ਨੂੰ ਸੁਲਾਇਆ ਜਾਂਦਾ ਹੈ। ਅਸੀਂ ਸਵੇਰੇ ਸੱਤ ਵਜੇ ਉੱਠੇ। ਧੁੱਪ ਨੇ ਆਲੇ ਦੁਆਲੇ ਸਾਰੇ ਪਾਸਿਓਂ ਘੇਰ ਲਿਆ ਸੀ। ਰਾਤ ਨੂੰ ਸੁਪਨਿਆਂ 'ਚ ਪਤਾ ਹੀ ਨਹੀਂ ਸੀ ਕਿੱਧਰ ਕਿੱਧਰ ਘੁੰਮਦੇ ਰਹੇ। ਕਦੇ ਹਵਾਈ ਅੱਡੇ ਤੇ, ਕਦੇ ਹਵਾਈ ਜਹਾਜ਼ ਵਿੱਚ ਚਾਈਂ ਚਾਈਂ ਫਿਰਦੀਆਂ ਜਰਮਨ ਹਵਾਈ ਗੋਰੀਆਂ ਜੋ ਦਿਨ ਨੂੰ ਘੁੰਮਦੀਆਂ ਵੇਖੀਆਂ, ਰਾਤ ਵੀ ਸੁਪਨੇ ਵਿੱਚ ਉਹਨਾਂ ਦੇ ਦਰਸ਼ਨ ਦੀਦਾਰ ਹੁੰਦੇ ਰਹੇ। ਪਤਾ ਨਹੀਂ ਲੱਗਿਆ ਰਾਤ ਕਦੋਂ ਮੁੱਕ ਗਈ। ਅਗਲੇ ਦਿਨ ਸਵੇਰੇ ਨਿੱਘੀ ਧੁੱਪ ਵੀ ਨਿਕਲੀ ਹੋਈ ਸੀ ਤੇ ਨਾਲ ਹੀ ਕਿਣਮਿਣ ਕਾਣੀ ਵੀ ਹੋ ਰਹੀ ਸੀ। ਮਿੰਨੀ ਮਿੰਨੀ ਭੂਰ ਜਿਹੀ, ਜਿਸ ਨੂੰ ਸਾਡੇ ਪਿੰਡਾਂ ਵਿੱਚ ਕਹਿੰਦੇ ਹਨ, ਮੱਛਰ ਜਿਹਾ ਡਿੱਗਦਾ ਸੀ। ਮੈਂ ਪਾਣੀ ਦੇ ਦੋ ਗਲਾਸ ਪੀਤੇ ਤੇ ਬੂਟ ਪਾ ਕੇ ਨਾਲ ਹੀ ਇੱਕ ਪਹਾੜ ਦੀ ਗੋਦ ਵਿੱਚ ਇੱਕ ਸਕੂਲ ਦਾ ਗਰਾਊਂਡ ਸੀ, ਜਿੱਥੇ ਸੈਰ ਕਰਨ ਦਾ ਵਧੀਆ ਆਨੰਦ ਸੀ। ਕਿਣਮਿਣ ਕਣੀ ਕਦੇ ਰੁਕ ਜਾਂਦੀ, ਕਦੇ ਪੈਣ ਲੱਗਦੀ, ਪਰ ਅਸੀਂ ਕੁਝ ਨਹੀਂ ਗੌਰਿਆ। ਅੱਧਾ ਘੰਟਾ ਨਾਲੇ ਸੈਰ, ਨਾਲੇ ਪਾਠ ਤੇ ਨਾਲੇ ਕੁਦਰਤ ਦੀ ਗੋਦ ਵਿੱਚ ਪਹਾੜੀ ਵਾਦੀ, ਜੋ ਤਿੰਨ ਪਾਸਿਆਂ ਤੋਂ ਸੰਘਣੇ ਜੰਗਲ ਨਾਲ ਚੀਲ ਦੇ ਦਰਖਤਾਂ ਵਿੱਚ ਘਿਰੀ ਹੋਈ ਸੀ, ਦੇ ਰਮਣੀਕ ਨਜ਼ਾਰੇ ਵੇਖੇ। ਸਾਨੂੰ ਸਰਦਾਰਾਂ ਨੂੰ ਵੇਖ ਕੇ ਕੁਝ ਜਰਮਨੀ ਗੋਰੇ ਲੋਕ ਤੇ ਬੱਚੇ ਕੁਝ ਹੈਰਾਨ ਜਿਹੇ ਹੋਏ। ਉੱਥੇ ਸਰਦਾਰਾਂ ਦੀ ਗਿਣਤੀ ਆਟੇ ਵਿੱਚ ਲੂਣ ਮਾਤਰ ਸੀ। ਖੈਰ, ਆਨੰਦ ਮਾਣਦੇ ਹੋਏ ਅਸੀਂ ਆ ਕੇ ਨਹਾ ਧੋ ਕੇ ਬ੍ਰੇਕਫਾਸਟ ਕੀਤਾ। ਹੁਣ ਅਸੀਂ ਅਮਰਜੀਤ ਦੇ ਨਾਲ ਹੀ ਉਸਦੇ ਰੈਸਟੋਰੈਂਟ ਵੱਲ ਚੱਲ ਪਏ। ਉਸ ਦੀ ਪਤਨੀ ਕਮਲਜੀਤ ਪਹਿਲਾਂ ਹੀ ਰੈਸਟੋਰੈਂਟ ਵਿੱਚ ਜਾ ਚੁੱਕੀ ਸੀ। ਅਮਰਜੀਤ ਸਾਨੂੰ ਬਾਜ਼ਾਰ ਵਿੱਚ ਇੱਕ ਵੱਡੇ ਸਟੋਰ ਵਿੱਚ ਲੈ ਗਿਆ, ਜਿੱਥੇ ਉਸਨੇ ਹਫ਼ਤੇ ਭਰ ਲਈ ਘਰ ਅਤੇ ਹੋਟਲ ਲਈ ਸਮੱਗਰੀ ਖਰੀਦ ਕੇ ਲਿਆਉਣੀ ਸੀ, ਕਿਉਂਕਿ ਉਸਨੇ ਇੱਕ ਹਫ਼ਤੇ ਲਈ ਸਾਨੂੰ ਯੂਰਪ ਦੇ ਟੂਰ ਤੇ ਲੈ ਕੇ ਜਾਣਾ ਸੀ। ਉਸਨੇ ਪਿਆਜ਼, ਆਲੂ, ਮੈਦਾ, ਸੌਸ, ਲੂਣ, ਮਿਰਚ, ਮਸਾਲੇ, ਸੋਡੇ, ਚੀਨੀ, ਨਾਨ ਵੈਜ ਖਾਣੇ ਲਈ ਬੀਫ ਅਤੇ ਹੋਰ ਕਿਸਮ ਦਾ ਮੀਟ ਲੈਣਾ ਸੀ। ਬੀਅਰ, ਵਿਸਕੀ ਤੋਂ ਲੈ ਕੇ ਟਮਾਟਰ, ਬ੍ਰੈਡ, ਮੱਖਣ, ਜੂਸ ਸਭ ਕੁਝ ਖਰੀਦ ਕੇ ਗੱਡੀ ਦੀ ਡਿੱਕੀ ਵਿੱਚ ਰੱਖ ਲਿਆ। ਅਸੀਂ ਬਾਰਾਂ ਕੁ ਵਜੇ ਤੱਕ ਪੀਜ਼ਾ ਖਾ ਕੇ ਆਪਣੇ ਸਫ਼ਰ ਲਈ ਤੁਰ ਪਏ ਸੀ। ਅਮਰਜੀਤ ਨੇ ਸਾਨੂੰ ਹੁਣ ਯੂਰਪ ਦੀ ਸੈਰ ਕਾਰ ਦੇ ਸਫ਼ਰ ਰਾਹੀਂ ਕਰਾਉਣੀ ਸੀ।
ਇੱਕ ਪਟਿਆਲੇ ਸ਼ਹਿਰ ਦੇ ਜਾਣ ਪਛਾਣ ਵਾਲੇ ਮੁੰਡੇ ਨੂੰ ਫੋਨ ਮਿਲਾਇਆ। ਪਹਿਲਾਂ ਉਸ ਦੀ ਜਰਮਨ ਪਤਨੀ ਨੇ ਫੋਨ ਚੁੱਕਿਆ ਤੇ ਫਿਰ ਦੇਸੀ ਬਾਈ ਨੇ ਗੱਲ ਕੀਤੀ। ਜਦੋਂ ਮੈਂ ਦੋ ਚਾਰ ਮਿੰਟ ਗੱਲ ਕਰਦਾ ਰਿਹਾ, ਦੱਸਿਆ ਕਿ ਆਪਾਂ ਕਦੋਂ ਕਿੱਥੇ ਮਿਲੇ ਸੀ, ਉਹ ਅੱਗੋਂ ਆਖੀ ਜਾਵੇ, ਉਹ ਵਧੀਆ ਵਕਤ ਸੀ, ਇੱਕ ਤੀਸਰਾ ਬੰਦਾ ਸੀ, ਉਸ ਦਾ ਜੀਜਾ ਜੋ ਦੁਨੀਆ ਵਿੱਚ ਨਹੀਂ ਰਿਹਾ ਸੀ, ਆਖੀ ਜਾਵੇ ਉਹ ਕਿੰਨੇ ਵਧੀਆ ਇਨਸਾਨ ਸਨ। ਉਹ ਨਾ ਮੈਨੂੰ ਆਉਣ ਲਈ ਆਖੇ, ਨਾ ਹੀ ਮੇਰੇ ਕੋਲ ਪੁੱਜਣ ਲਈ ਤੇ ਨਾ ਮੇਰਾ ਕੋਈ ਥਾਂ ਟਿਕਾਣਾ ਪੁੱਛੇ। ਮੈਂ ਉਸ ਦੀ ਮਜਬੂਰੀ ਸਮਝ ਗਿਆ ਕਿ ਵਿਚਾਰਾ ਜਰਮਨ ਲੇਡੀ ਦੇ ਸ਼ਿਕੰਜੇ ਵਿੱਚ ਫਸ ਗਿਆ, ਇਸ ਲਈ ਮਹਿਮਾਨਾਂ ਨੂੰ ਨਾ ਸੱਦ ਸਕਦਾ ਤੇ ਨਾ ਆ ਸਕਦਾ। ਮੈਂ ਅਖੀਰ ਵਿੱਚ ਕਿਹਾ ਕਿ ਬਾਈ ਜੀ ਚੰਗਾ ਫਿਰ ਆਨੰਦ ਲਓ, ਅਸੀਂ ਤਾਂ ਐਵੇਂ ਫੋਨ ਕਰਤਾ। ਕੋਈ ਗੱਲ ਨਹੀਂ, ਸਾਨੂੰ ਠਹਿਰਨ ਘੁੰਮਣ ਫਿਰਨ ਤੇ ਹੋਰ ਕੋਈ ਤੋਟ ਨਹੀਂ, ਤੁਸੀਂ ਫਿਕਰ ਨਾ ਕਰੋ। ਜੇ ਤੁਹਾਡੇ ਘਰਦਿਆਂ ਲਈ ਕੋਈ ਸੁਨੇਹਾ ਦੇਣਾ ਹੈ ਤਾਂ ਦੱਸੋ, ਨਹੀਂ ਤਾਂ ਸਾਡੀ ਸਤਿ ਸ੍ਰੀ ਅਕਾਲ। ਉਹ ਚੁੱਪ ਜਿਹਾ ਕਰ ਗਿਆ। ਮੈਂ ਫੋਨ ਰੱਖ ਦਿੱਤਾ। ਸਫ਼ਰ ਵਿੱਚ ਅਜਿਹਾ ਹੋਣਾ ਕੋਈ ਓਪਰੀ ਗੱਲ ਨਹੀਂ, ਜਿਸ ਤੋਂ ਆਸ ਰੱਖ ਕੇ ਜਾਓ ਉਹ ਤੁਹਾਨੂੰ ਬੇਆਸ ਕਰ ਦਿੰਦਾ ਹੈ। ਤਾਂ ਕਈ ਵਾਰੀ ਐਵੇਂ ਹੀ ਬੱਸ ਵਿੱਚ, ਜਹਾਜ਼ ਦੇ ਸਫ਼ਰ ਜਾਂ ਕਿਧਰੇ ਸਬੱਬੀ ਮਿਲਿਆ ਬੰਦਾ ਤੁਹਾਡਾ ਸੌਗਾ ਰਤਾ ਸਾਕ ਬਣ ਕੇ ਬੌੜਦਾ। ਇਹ ਸਭ ਦਾਣੇ ਪਾਣੀ ਦੀ ਗੱਲ ਹੁੰਦੀ ਹੈ। ਫਿਰ ਇੱਕ ਹੋਰ ਪੰਜਾਬੀ ਨੂੰ ਫੋਨ ਮਿਲਾਇਆ। ਉਸਨੇ ਪੈਂਦੇ ਸਾਰ ਹੀ ਕਿਹਾ, ਬਾਈ ਜੀ ਤੁਹਾਡੇ ਫੋਨ ਤੋਂ ਲੱਗਦਾ ਕਿ ਤੁਸੀਂ ਸਰਬਰੋਕਨ ਸ਼ਹਿਰ ਤੋਂ ਬੋਲ ਰਹੇ ਹੋ। ਅਸੀਂ ਉਸ ਬਾਈ ਬਲਬੀਰ ਸਿੰਘ ਦੀ ਕਦੇ ਨਾ ਸ਼ਕਲ ਵੇਖੀ ਸੀ ਤੇ ਨਾ ਉਸ ਨੂੰ ਜਾਣਦਾ ਸੀ। ਉਹ ਮੇਰੇ ਮਿੱਤਰ ਸਰਦਾਰ ਨਿਰਪਾਲ ਸਿੰਘ ਟਵਾਣਾ ਦੇ ਸਾਲੇ ਦਾ ਜਵਾਈ ਸੀ। ਉਹ ਇੰਨਾ ਭਾਵੁਕ ਹੋਇਆ, ਕਹਿਣ ਲੱਗਾ, ਤੁਸੀਂ ਪਹਿਲਾਂ ਫੋਨ ਰੱਖੋ, ਮੈਂ ਫੋਨ ਕਰਦਾ ਤਾਂ ਜੋ ਸਾਡੇ ਮੇਜ਼ਬਾਨ ਦਾ ਖਰਚ ਨਾ ਹੋਵੇ। ਉਸਨੇ ਝੱਟ ਫੋਨ ਕਰ ਲਿਆ। ਇੱਕਦਮ ਆਖਣ ਲੱਗਾ, ਪਹਿਲਾਂ ਇਹ ਦੱਸੋ ਤੁਸੀਂ ਸਾਡੇ ਵੱਲ ਕਦ ਆ ਰਹੇ ਹੋ, ਜਾਂ ਅਸੀਂ ਆ ਕੇ ਲੈ ਜਾਈਏ ਜਾਂ ਜਹਾਜ਼ ਦੀਆਂ ਟਿਕਟਾਂ ਭੇਜੀਏ। ਖੈਰ ਅਸੀਂ ਉੱਧਰ ਜਾਣ ਦੀ ਹੀ ਸੋਚ ਰਹੇ ਸੀ। ਉਹ ਵੀ ਜਰਮਨ ਵਿੱਚ ਕੋਲਨ ਸ਼ਹਿਰ ਵਿੱਚ ਪੰਜ ਛੇ ਘੰਟੇ ਦੇ ਕਾਰ ਦੇ ਸਫ਼ਰ ਦੇ ਫਾਸਲੇ ਤੇ ਰਹਿੰਦਾ ਸੀ। ਅਸੀਂ ਉਸ ਨੂੰ ਦੱਸਿਆ ਕਿ ਅਸੀਂ ਸ਼ਾਮ ਦੇ ਛੇ ਵਜੇ ਲਕਸਮਬਰਗ ਪੁੱਜ ਜਾਵਾਂਗੇ, ਫਿਰ ਅੱਗੇ ਜਿਹੜਾ ਜਿੱਧਰੋਂ ਲੈ ਜਾਵੇ ਉਹਨਾਂ ਦੀ ਮਰਜ਼ੀ। ਅਸੀਂ ਇੱਕ ਦੂਜੇ ਨਾਲ ਮੋਬਾਈਲ ਫੋਨ ਸਾਂਝੇ ਕਰ ਲਏ। ਰਸਤੇ ਵਿੱਚ ਜੋ ਨਜ਼ਾਰੇ ਵੇਖੇ ਉਹ ਵਰਣਨ ਕਰਨ ਤੋਂ ਬਾਹਰ ਹਨ। ਚੌੜੀਆਂ ਲੰਮੀਆਂ ਸੜਕਾਂ, ਕਾਰਾਂ ਸ਼ੂ ਸ਼ੂ ਕਰਦੀਆਂ ਲੰਘਦੀਆਂ, ਖੇਤ ਹਰੇ ਭਰੇ, ਕਦੇ ਇੱਕਦਮ ਉਚਾਣਾ ਕਦੇ ਢਲਾਣਾ। ਮਾਨਸਾ ਬਠਿੰਡੇ ਗੋਨਿਆਣੇ ਤੇ ਚੰਦਭਾਨ ਦੇ ਟਿੱਬਿਆਂ ਵਾਂਗ, ਪਰ ਉੱਥੇ ਰੇਤਾ ਨਹੀਂ ਉੱਡਦਾ ਸੀ। ਹਰੇ ਵਾਈ ਦੀ ਭਾਅ ਮਾਰਦੀ ਸੀ। ਟਿੱਬਿਆਂ ਤੇ ਵਿੰਡਮਿਲ ਸੀ, ਜਿਸ ਨੂੰ ਅਸੀਂ ਪੰਜਾਬੀ ਵਿੱਚ ਪੌਣ ਚੱਕੀਆਂ ਕਹਿ ਸਕਦੇ ਹਾਂ। ਧੁਰ ਤੱਕ ਸੜਕ ਦੇ ਦੋਵੇਂ ਪਾਸੇ ਲਾਈਟਾਂ ਲੱਗੀਆਂ ਹੋਈਆਂ। ਰਸਤੇ ਵਿੱਚ ਕਿਸੇ ਸ਼ਹਿਰ ਦੀ ਮਿਊਂਸੀਪਲ ਕਮੇਟੀ ਦੀਆਂ ਨਹੀਂ ਬਲਕਿ ਇੱਕ ਮੁਲਕ ਦੀਆਂ ਹੱਦਾਂ ਟੱਪ ਕੇ ਵੀ ਵੇਖ ਰਹੇ ਸੀ। ਆਵਾਜਾਈ ਪ੍ਰਬੰਧ ਵਿੱਚ ਕੋਈ ਅੰਤਰ ਨਹੀਂ ਮਿਲਦਾ ਸੀ। ਅਸੀਂ ਲਕਸਮਬਰਗ ਪੁੱਜ ਗਏ। ਸਾਡੇ ਸੱਜਣ ਵੀ ਅੱਗੋਂ ਮਿੱਥੀ ਥਾਂ ਤੇ ਸਾਨੂੰ ਲੰਮੀਆਂ ਬਾਹਾਂ ਕਰਕੇ ਮਿਲੇ। ਬਲਬੀਰ ਸਿੰਘ ਗੁਰਨਾ ਦੇ ਨਾਲ ਇੱਕ ਹੋਰ ਪਟਿਆਲਾ ਨਿਵਾਸੀ ਬਾਈ ਨਿਰਮਲ ਸਿੰਘ ਵੀ ਮਿਲਿਆ, ਜੋ ਕਈ ਸਾਲਾਂ ਤੋਂ ਹਾਲੈਂਡ ਵਿੱਚ ਰਹਿੰਦਾ ਸੀ। ਉਹ ਵੀ ਸਾਡਾ ਮਿੱਤਰ ਸੀ ਜੋ ਸਾਨੂੰ ਘੁਮਾਉਣ ਲਈ ਸਾਡੀ ਸੇਵਾ ਵਿੱਚ ਹਾਜ਼ਰ ਹੋ ਗਿਆ ਸੀ। ਹੁਣ ਅਸੀਂ ਛੇ ਜਣੇ ਦੋ ਕਾਰਾਂ ਵਿੱਚ ਹੋ ਗਏ। ਬਲਬੀਰ ਦੀ ਬੀਬਾ ਰਜਿੰਦਰ ਤੇ ਬਲਬੀਰ, ਉਧਰੋਂ ਨਿਰਮਲ ਤੇ ਅਸੀਂ ਦੋ ਕਾਰਾਂ ਵਿੱਚ ਵੰਡ ਗਏ। ਵਿਦੇਸ਼ਾਂ ਵਿੱਚ ਸਫ਼ਰ ਕਰਨ ਦਾ ਮਤਲਬ ਹੁੰਦਾ ਘੁੰਮਣਾ, ਨਜ਼ਾਰੇ ਵੇਖ ਕੇ ਥੱਕ ਜਾਣਾ ਤੇ ਰੁਕ ਕੇ ਕੁਝ ਖਾਣਾ ਪੀਣਾ, ਆਰਾਮ ਕਰਕੇ ਫਿਰ ਕਾਫਲੇ ਤੋਰ ਲੈਣੇ, ਥੋੜ੍ਹੇ ਸਮੇਂ ਵਿੱਚ ਦੁਨੀਆ ਦਾ ਨਜ਼ਾਰਾ ਲੈਣਾ।
ਅਸੀਂ ਮੈਕਡੋਨਲਡ ਹੱਟ ਤੇ ਰੁਕੇ, ਖਾਣਾ ਪੀਣਾ ਮੁਕਾ ਕੇ ਲਗਜ਼ਮਬਰਗ ਦੇ ਪੁਰਾਣੇ ਪੈਲੇਸ ਦੇ ਦਰਸ਼ਨ ਕੀਤੇ। ਉੱਪਰੋਂ ਹਨੇਰਾ ਪਸਰ ਗਿਆ ਤੇ ਸਭ ਥਾਈਂ ਲਾਈਟਾਂ ਦਾ ਪ੍ਰਬੰਧ ਸੀ। ਪੁਰਾਣੇ ਸਮੇਂ ਵਿੱਚ ਕਿਸੇ ਬਾਦਸ਼ਾਹ ਨੇ ਇਹ ਕਿਲ੍ਹਾ ਸੁਰੱਖਿਆ ਪੱਖੋਂ ਤੇ ਸੁੰਦਰਤਾ ਪੱਖੋਂ ਬੜੀ ਡੂੰਘੀ ਸੋਚ ਨਾਲ ਉਸਾਰਿਆ ਸੀ। ਸਫਾਈ ਤੇ ਮਜ਼ਬੂਤੀ ਦਾ ਕੋਈ ਮੁਕਾਬਲਾ ਨਹੀਂ ਸੀ। ਕਿਲ੍ਹੇ ਦੇ ਆਲੇ ਦੁਆਲੇ ਵੱਡੀ ਖਾਈ ਪੁੱਟ ਕੇ ਪਾਣੀ ਦਾ ਪ੍ਰਬੰਧ ਸੀ। ਬਸ ਇੱਕ ਪਾਸਿਓਂ ਹੀ ਸੜਕ ਦਾ ਪੁਲ ਲੱਗਿਆ ਹੋਣ ਕਰਕੇ ਆਵਾਜਾਈ ਸੰਭਵ ਸੀ। ਉਸ ਖਾਈ ਵਾਲੀ ਥਾਂ ਤੇ ਹੁਣ ਬਾਗ ਬਗੀਚੇ, ਫੁੱਲ ਬੂਟੇ ਲੱਗੇ ਤੇ ਸੜਕਾਂ ਬਣੀਆਂ ਸਨ, ਜਿੱਥੇ ਸੌ ਸੌ ਫੁੱਟ ਤੋਂ ਵੀ ਉੱਚੇ ਦਰਖਤ, ਜਿੱਥੇ ਅਸੀਂ ਕਿਲ੍ਹੇ ਕੋਲ ਖੜ੍ਹੇ ਸੀ, ਨਾਲ ਲੱਗਦੇ ਦਿਸਦੇ ਸਨ। ਲਾਈਟਾਂ ਟੇਢੀਆਂ ਕਰਕੇ ਇਉਂ ਪੈਂਦੀਆਂ ਸਨ ਕਿ ਚਮਕ ਦਮਕ ਨਾਲ ਦਿਲ ਮਚਲ ਉੱਠਦਾ ਸੀ। ਮਹਾਰਾਣੀ ਦਾ ਝੰਡਾ ਲਹਿਰਾ ਰਿਹਾ ਸੀ, ਉੱਪਰ ਵਿਕਟਰੀ ਦੀ ਮਸ਼ਾਲ ਜਲ ਰਹੀ ਸੀ ਤੇ ਸੁਨਹਿਰੀ ਧਾਤ ਦੀ ਇੱਕ ਕਿਸੇ ਰਾਜਕੁਮਾਰ ਦੀ ਆਦਮਕਦ ਤਸਵੀਰ ਸੀ। ਵੇਖ ਵੇਖ ਕੇ ਭੁੱਖ ਲਹਿ ਰਹੀ ਸੀ। ਇਸ ਬਾਰੇ ਕਦੇ ਪਹਿਲਾਂ ਇਤਿਹਾਸ ਵਿੱਚ ਨਹੀਂ ਪੜ੍ਹਿਆ ਸੀ। ਇਹ ਨਜ਼ਾਰਾ ਮਨਮੋਹਕ ਤੇ ਹਿਰਦੇ ਨੂੰ ਹਲੂਣ ਦੇਣ ਵਾਲਾ ਸੀ। ਉੱਥੋਂ ਜਾਣ ਨੂੰ ਜੀਅ ਨਹੀਂ ਕਰਦਾ ਸੀ, ਪਰੰਤੂ ਜੱਥੇ ਨਾਲ ਜਾਣਾ ਪੈਣਾ ਸੀ। ਅਸੀਂ ਬਾਜ਼ਾਰ ਵੇਖੇ। ਇੱਕ ਸੜਕ ਤੇ ਰੇਲ, ਟਰੈਮਵੇ, ਪੈਦਲ, ਸਾਈਕਲਾਂ ਤੇ ਕਾਰਾਂ ਵਾਲੇ ਸਾਰੇ ਆਪਣੇ ਆਪਣੇ ਰਾਹ ਆਰਾਮ ਨਾਲ ਚੱਲ ਰਹੇ ਸੀ। ਕੋਈ ਧੱਕਾ ਮੁੱਕੀ ਨਹੀਂ ਸੀ, ਕੋਈ ਖਤਰਾ ਨਹੀਂ ਸੀ, ਕੋਈ ਸ਼ੋਰ ਨਹੀਂ ਸੀ, ਕੋਈ ਹੌਰਨ ਨਹੀਂ ਸੀ ਵੱਜਦਾ। ਇੰਜ ਲੱਗਦਾ ਸੀ ਜਿਵੇਂ ਕਿਸੇ ਸਵਰਗ ਦੀ ਦੁਨੀਆ ਵਿੱਚ ਪੁੱਜ ਗਏ ਹੋਈਏ। ਲੋਕ ਮੌਜ ਨਾਲ ਤੁਰਦੇ ਫਿਰਦੇ ਸਨ। ਸੋਹਣੇ ਲੰਬੇ ਗੋਰੇ ਮਸਤ ਮੌਲੇ ਚਿਹਰਿਆਂ ਤੇ ਹੱਸਦੇ ਟਹਿਕਦੇ ਫੁਹਾਰਿਆਂ ਵਾਂਗ ਦਿਸਦੇ। ਜਦੋਂ ਫੇਰ ਭੁੱਖ ਲੱਗੀ ਤੇ ਕੁਝ ਖਾਣ ਪੀਣ ਲਈ ਰੁਕਣ ਦਾ ਮਨ ਬਣਾਇਆ ਤਾਂ ਵੇਖਿਆ ਕਿ ਉਹ ਇੱਕ ਸ਼ੁੱਕਰਵਾਰ ਵੀਕ ਦਾ ਆਖਰੀ ਦਿਨ ਸੀ। ਸਾਰੀ ਖਲਕਤ ਹੀ ਜਾਣੋ ਗਲੀਆਂ ਬਾਜ਼ਾਰਾਂ ਵਿੱਚ ਨਿਕਲੀ ਹੋਈ ਸੀ। ਗੱਡੀ ਪਾਰਕ ਕਰਨੀ ਯੂਰਪ ਵਿੱਚ ਵੱਡੇ ਮਾਰਕੇ ਦੀ ਗੱਲ ਬਣ ਜਾਂਦੀ ਹੈ। ਹੈਰਾਨੀ ਇਹ ਹੋਈ ਕਿ ਉੱਥੇ ਲੋਕਾਂ ਨੇ ਆਪਣੇ ਸ਼ੋਅਰੂਮ ਢਾਹ ਕੇ ਬਹੁ ਮੰਜ਼ਲੀਆਂ ਕਾਰ ਪਾਰਕਾਂ ਲਈ ਥਾਂ ਬਣਾਈ ਹੋਈ ਸੀ। ਵੀਹ ਮਿੰਟ ਤੋਂ ਲੈ ਕੇ ਘੰਟਿਆਂ ਤੱਕ ਦੇ ਟਿਕਟ ਸਨ। ਆਦਮੀ ਨੂੰ ਪਹਿਲਾਂ ਇਹ ਸੋਚਣਾ ਪੈਂਦਾ ਕਿ ਕਿੱਥੋਂ ਕੀ ਲੈਣਾ, ਕਿੰਨੀ ਦੇਰ ਲੱਗੇਗੀ, ਫਿਰ ਪਾਰਕਿੰਗ ਦਾ ਮਸਲਾ ਸ਼ੁਰੂ ਹੁੰਦਾ। ਖੈਰ, ਅਸੀਂ ਮਸਾਂ ਪੌਣਾ ਘੰਟਾ ਘੁੰਮ ਕੇ ਪਾਰਕਿੰਗ ਲਈ ਥਾਂ ਲੱਭ ਲਈ। ਜਦੋਂ ਖਾਣ ਪੀਣ ਲਈ ਇੱਕ ਰੈਸਟੋਰੈਂਟ ਵਿੱਚ ਗਏ, ਉੱਥੇ ਵੀ ਲਾਈਨ 'ਚ ਲੱਗ ਕੇ ਕੂਪਨ ਪਰਚੀਆਂ ਮਿਲ ਰਹੀਆਂ ਸਨ, ਪਰ ਜਦੋਂ ਖਾਧਾ ਪੀਤਾ ਬਾਕੀ ਸਾਰੀ ਪਰੇਸ਼ਾਨੀ ਭੁੱਲ ਗਏ। ਉੱਥੇ ਕਿਸੇ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਸੀ। ਹਰ ਕੋਈ ਆਪਣਾ ਆਪਣਾ ਰਾਂਝਾ ਰਾਜ਼ੀ ਕਰੀ ਫਿਰਦਾ, ਕਿਸੇ ਟੁੰਡੀ ਲਾਟ ਦੀ ਤੜੀ ਨਹੀਂ ਝੱਲਦੇ। ਉੱਥੋਂ ਅਸੀਂ ਵਿਹਲੇ ਹੋ ਕੇ ਫਿਰ ਰਾਤ ਦੇ ਗਿਆਰਾਂ ਕੁ ਵਜੇ ਐਮਸਟਰਡਮ ਭਾਵ ਨੀਦਰਲੈਂਡ, ਜਿਸ ਨੂੰ ਹਾਲੈਂਡ ਵੀ ਆਖਦੇ ਹਨ, ਦੀ ਰਾਜਧਾਨੀ ਪੁੱਜ ਗਏ। ਲੰਮੇ ਕੱਦਾਂ ਵਾਲੇ ਲੋਕ ਸਾਈਕਲਾਂ ਦੀ ਸਵਾਰੀ ਕਰਦੇ ਝੂਮਦੇ ਫਿਰਦੇ ਮਿਲੇ। ਉਹ ਲੋਕ ਵਾਤਾਵਰਣ ਦੇ ਪ੍ਰੇਮੀ ਹਨ। ਉੱਥੇ ਦੁੱਧ, ਦਹੀਂ, ਪਨੀਰ, ਚਾਕਲੇਟ ਮਸ਼ਹੂਰ ਹਨ। ਨੀਦਰਲੈਂਡ ਵਿੱਚ ਚਾਲੀ ਫੀਸਦ ਲੋਕ ਡੱਚ ਭਾਸ਼ਾ ਦੇ ਹਨ। ਪਾਰਲੀਮੈਂਟ ਕਿਸਮ ਦੀ ਸਰਕਾਰ ਹੈ। ਦੁਨੀਆ ਦੀ ਸਭ ਤੋਂ ਵੱਡੀ ਅੰਤਰਰਾਸ਼ਟਰੀ ਕੋਰਟ ਆਫ ਜਸਟਿਸ ਦਾ ਸਦਰ ਮੁਕਾਮ ਇਸੇ ਮੁਲਕ ਦੇ ਹੋਰਾ ਸ਼ਹਿਰ ਵਿੱਚ ਹੈ। ਇੱਥੇ ਲੋਕ ਸਮੁੰਦਰ ਦੀ ਸਤ੍ਹਾ ਤੋਂ ਨੀਚੇ ਵਸਦੇ ਹਨ। ਪੱਛਮ ਦੇ ਮਸ਼ਹੂਰ ਫਿਲਾਸਫਰ ਸਪੀਨੋਜ਼ਾ ਰੋਟਰਡਮ ਅਤੇ ਡਿਸ਼ਕਾਰਟਿਸ ਵੀ ਇਸ ਧਰਤੀ ਦੀ ਪੈਦਾਇਸ਼ ਸਨ। ਇਸ ਮੁਲਕ ਵਿੱਚ ਬੰਦੇ ਨੂੰ ਮਰਨ ਦੀ ਆਜ਼ਾਦੀ ਹੈ। ਜੋ ਜਿਉਣਾ ਔਖਾ ਸਮਝਦਾ ਹੋਵੇ ਉਸ ਨੂੰ ਐਨਥੀਸੀਆ ਕਹਿੰਦੇ ਹਨ। ਉਹ ਦੁਨੀਆ ਵਿੱਚ ਇੱਕੋ ਇੱਕ ਮੁਲਕ ਹੈ ਜੋ ਸਮੁੰਦਰ ਦੀ ਸਤ੍ਹਾ ਤੋਂ ਹੇਠ ਹੈ। ਇਸੇ ਕਰਕੇ ਇੱਥੇ ਸੇਮ ਸਿੱਲ ਵੀ ਰਹਿੰਦੀ ਹੈ। ਇੱਥੇ ਲੋਕ ਖੁੱਲ੍ਹੇ ਸੁਭਾਅ ਦੇ, ਫੁੱਲ ਬੂਟਿਆਂ ਦਾ ਦੇਸ਼, ਸਮਲਿੰਗੀ ਦੀ ਆਜ਼ਾਦੀ, ਵੇਸਵਾ ਗਮਣੀ ਦੇ ਖੇਤਰ ਵਿੱਚ ਯੂਰਪ ਦਾ ਲਾਲ ਖੇਤਰ ਕਹਿ ਲਈਏ ਤਾਂ ਕੋਈ ਅਤਕਥਨੀ ਨਹੀਂ। ਬੇਪਰਵਾਹ ਲੋਕ ਹੱਸਦੇ ਖੇਡਦੇ ਪੂਰੀ ਪੂਰੀ ਰਾਤ ਗਲੀਆਂ ਵਿੱਚ ਘੁੰਮਦੇ ਮਿਲੇ। ਮੁੰਡੇ ਕੁੜੀਆਂ ਟੋਲੀਆਂ ਵਿੱਚ ਇਕੱਲੇ ਵੀ। ਕਿਸੇ ਨੂੰ ਕੋਈ ਵਹਿਮ ਡਰ ਭੈ ਦੀ ਗੱਲ ਹੀ ਨਹੀਂ ਸੀ ਦਿਸਦੀ। ਸਾਈਕਲਾਂ ਲਈ ਵੱਖਰੇ ਰਸਤੇ, ਗਲੀਆਂ ਵਿੱਚ ਜਿਵੇਂ ਸਾਡੇ ਪੰਜਾਬ ਦਿਨ ਦਿਹਾੜੇ ਸਪੇਰੇ ਜਾਦੂਗਰਾਂ ਬਾਂਦਰ ਬਾਂਦਰੀ ਦੇ ਖੇਡ ਤੇ ਰਿੱਛ ਦੇ ਤਮਾਸ਼ੇ ਵਾਲੇ ਫਿਰਦੇ ਹਨ, ਇਸੇ ਤਰ੍ਹਾਂ ਹੀ ਉੱਥੇ ਲੋਕ ਬਾਜ਼ਾਰਾਂ ਵਿੱਚ ਹੀ ਫਨ ਦਾ ਮੁਜ਼ਾਹਰਾ ਕਰ ਰਹੇ ਸਨ। ਪਰ ਵਿਸਕੀ, ਬੀਅਰ ਤੇ ਵਾਈਨ ਤੇ ਮਾਸ ਮੀਟੀ ਖਾਣ ਦੇ ਬਾਵਜੂਦ ਵੀ ਕੋਈ ਖੜਮਸਤੀ ਨਹੀਂ ਕਰ ਰਹੇ ਸਨ। ਤਾੜੀਆਂ ਵੱਜ ਰਹੀਆਂ ਸਨ, ਕੋਈ ਸਟੰਟਮੈਨ ਕੋਈ ਐਡਵੈਂਚਰ ਕਰ ਰਿਹਾ ਸੀ, ਪਰ ਸ਼ਾਂਤੀ ਨਾਲ। ਹਾਲੈਂਡ ਵਿੱਚ ਲੋਕ ਵਧੇਰੇ ਲੰਬੇ ਹਨ। ਅਸੀਂ ਰਾਤ ਨੂੰ ਐਮਸਟਰਡਮ ਵੇਖਦੇ ਵਿਖਾਉਂਦੇ ਹੋਏ ਰਾਤ ਦਾ ਖਾਣਾ ਖਾ ਕੇ ਤਕਰੀਬਨ ਸਵੇਰੇ ਹੀ ਤਿੰਨ ਚਾਰ ਵਜੇ ਨਿਰਮਲ ਸਿਉਂ ਦੇ ਘਰ ਪੁੱਜ ਗਏ। ਤੁਰਦੇ ਫਿਰਦਿਆਂ ਗਲੀਆਂ ਦੀ ਖਾਕ ਛਾਣਦੇ ਅਸੀਂ ਥੱਕ ਗਏ ਸੀ। ਹੁਣ ਨਿਰਮਲ ਦੇ ਘਰ ਜਾ ਕੇ ਦੁੱਧ ਨਾਲ ਪੰਜੀਰੀ ਖਾ ਕੇ ਜਾਣ ਸਾਰ ਸੌਂ ਗਏ। ਮੈਂ ਜਦੋਂ ਸਵੇਰੇ ਉੱਠਿਆ ਤਾਂ ਅੱਠ ਕੁ ਵਜੇ ਸਨ। ਅਜੇ ਸਵੇਰ ਦੀ ਠੰਡ ਰੜਕਦੀ ਸੀ। ਮੈਂ ਰੋਜ਼ ਦੇ ਰੂਟੀਨ ਵਾਂਗ ਉੱਠ ਕੇ ਸੈਰ ਕਰਨ ਦੀ ਇੱਛਾ ਪ੍ਰਗਟ ਕੀਤੀ। ਨਿਰਮਲ ਦੀ ਪਤਨੀ ਨੇ ਉਸ ਦੀ ਸੱਤ ਅੱਠ ਸਾਲ ਦੀ ਬੇਟੀ ਮੇਰੇ ਨਾਲ ਇਸ ਕਰਕੇ ਭੇਜ ਦਿੱਤੀ ਕਿ ਮੈਂ ਕਿਧਰੇ ਰੁਲ ਨਾ ਜਾਵਾਂ। ਕਹਿਣ ਨੂੰ ਤਾਂ ਭਾਵੇਂ ਉਹ ਪਿੰਡ ਸੀ, ਪਰ ਸਾਡੇ ਮੁਲਕ ਦੀ ਕਿਸੇ ਵੀ ਅਰਬਨ ਸਟੇਟ ਨਾਲੋਂ ਕਿਤੇ ਵਧੀਆ ਸੀ, ਜਿੱਥੇ ਪਾਰਕ, ਫੁੱਲ ਬੂਟੇ, gym, school, market, community centre, ਸਰਕਾਰੀ ਹਸਪਤਾਲ, ਪਸ਼ੂ ਹਸਪਤਾਲ, ਪਸ਼ੂ ਡਿਸਪੈਂਸਰੀ ਦੇ ਨਾਲ ਸਟੇਡੀਅਮ ਘਰ ਤਰਤੀਬ ਨਾਲ ਪਾਏ, ਨਕਸ਼ੇ ਮੁਤਾਬਕ ਸ਼ਹਿਰੀ ਯੋਜਨਾਬੰਦੀ ਦਾ ਪੂਰਾ ਖਿਆਲ ਰੱਖਿਆ ਹੋਇਆ ਸੀ। ਅਸੀਂ ਪਿਛਲੇ ਪਾਸਿਓਂ ਸਬਜ਼ੀ ਦੀਆਂ ਕਿਆਰੀਆਂ ਵਿੱਚੋਂ ਦੀ ਸੈਰ ਲਈ ਨਿਕਲ ਪਏ। ਇੱਕ ਮਾਰਕੀਟ ਦੇ ਨੇੜੇ ਇੱਕ ਪਾਰਕ ਸੀ, ਜਿੱਥੇ ਸੈਰ ਕਰਨ ਲਈ ਇੱਕ ਪੱਕੀ ਕੰਕਰੀਟ ਦੀ ਅਤੇ ਇੱਕ ਕੱਚੀ ਮਿੱਟੀ ਦੀ ਪੱਟੀ ਬਣੀ ਹੋਈ ਸੀ। ਅਸੀਂ ਅਜੇ ਤਕਰੀਬਨ ਦੋ ਕੁ ਸੌ ਗਜ ਦੇ ਘੇਰੇ ਦੇ ਤਿੰਨ ਚਾਰ ਚੱਕਰ ਹੀ ਕੱਟੇ ਸੀ। ਮੇਰੇ ਮੇਜ਼ਬਾਨ ਦੀ ਲੜਕੀ ਨੇ ਮੈਨੂੰ ਦੋ ਤਿੰਨ ਵਾਰ ਕਿਹਾ, ਅੰਕਲ, ਅੰਕਲ, ਅੰਕਲ। ਮੈਂ ਉਸ ਨੂੰ ਆਪਣੇ ਮੂੰਹ ਤੇ ਉਂਗਲੀ ਰੱਖ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਉਹ ਤਿੰਨ ਚਾਰ ਵਾਰ ਉਡੀਕਣ ਪਿੱਛੋਂ ਆਪਣੇ ਆਪ ਘਰ ਨੂੰ ਪਰਤ ਗਈ। ਅਸਲ ਵਿੱਚ ਮੈਂ ਸੈਰ ਕਰਦੇ ਸਮੇਂ ਸਵੇਰ ਵੇਲੇ ਦਾ ਪਾਠ ਕਰ ਰਿਹਾ ਸੀ। ਜਦੋਂ ਮੈਂ ਪਾਠ ਕਰ ਲਿਆ ਤਾਂ ਮੇਰਾ ਸੈਰ ਕਰਨ ਦਾ ਸਮਾਂ ਪੂਰਾ ਹੋ ਗਿਆ, ਤਾਂ ਮੈਂ ਵੀ ਵਾਪਸ ਮੇਰੇ ਮੇਜ਼ਬਾਨ ਦੇ ਘਰ ਵੱਲ ਚਾਲੇ ਪਾ ਦਿੱਤੇ। ਮੈਂ ਨੇੜੇ ਆ ਕੇ ਭੁੱਲ ਗਿਆ। ਸਾਰੇ ਹੀ ਘਰ ਇੱਕੋ ਹੀ ਡਿਜ਼ਾਈਨ ਦੇ ਬਣੇ ਹੋਏ ਸੀ। ਸਭ ਦੇ ਅੱਗੇ ਫੁੱਲ ਬੂਟੇ, ਇੱਕੋ ਜਿਹੇ ਬੂਹੇ ਬਾਰੀਆਂ ਤੇ ਪਿਛਲੇ ਪਾਸੇ ਸਬਜ਼ੀ ਦੀਆਂ ਕਿਆਰੀਆਂ। ਉਧਰੋਂ ਮੈਂ ਸੈਰ ਕਰਦਾ ਕਰਦਾ ਥੱਕ ਗਿਆ ਸੀ ਤੇ ਦੂਸਰੇ ਪਾਸੇ ਮੇਰਾ ਟਾਇਲਟ ਜਾਣ ਦਾ ਦਬਾਅ ਵਧ ਰਿਹਾ ਸੀ। ਮੈਂ ਨਾ ਬਹਿ ਸਕਦਾ ਸੀ ਤੇ ਨਾ ਤੁਰ ਸਕਦਾ ਸੀ। ਔਖਾ ਸੌਖਾ ਕਦੇ ਐਸ ਗਲੀ ਪੈ ਜਾਵਾਂ, ਕਦੇ ਉਸ ਗਲੀ ਪੈ ਜਾਵਾਂ। ਮੈਨੂੰ ਆਪਣੇ ਮੇਜ਼ਬਾਨ ਦਾ ਨਾਮ ਵੀ ਨਹੀਂ ਪਤਾ ਸੀ ਤੇ ਨਾ ਮਕਾਨ ਨੰਬਰ ਤੇ ਨਾ ਹੀ ਉਸ ਦਾ ਫੋਨ ਨੰਬਰ। ਇੱਥੋਂ ਤੱਕ ਇਹ ਵੀ ਨਹੀਂ ਪਤਾ ਸੀ ਕਿ ਉਹ ਕੀ ਕੰਮ ਕਰਦਾ। ਸਵੇਰ ਵੇਲੇ ਜਾਂ ਤਾਂ ਬ੍ਰੈਡ ਵੰਡਣ ਵਾਲੇ ਟਰੱਕ ਜਾਂ ਦੁੱਧ ਦੇ ਪੈਕਟ ਸੁੱਟਣ ਵਾਲੇ ਛੋਟੇ ਪਿੱਕੇ ਲਈ ਫਿਰਦੇ ਸਨ। ਮੈਂ ਇੱਕ ਔਰਤ ਜੋ ਆਪਣੇ ਘਰ ਦੇ ਅੱਗੇ ਆਪਣੇ ਬੂਟਿਆਂ ਦੀ ਕਟਾਈ ਕਰ ਰਹੀ ਸੀ, ਹੌਸਲਾ ਕਰਕੇ ਉਸ ਨੂੰ ਆਪਣੀ ਦਾਸਤਾਨ ਦੱਸੀ। ਮੈਂ ਕਿਹਾ, ਮਾਫ਼ ਕਰਨਾ ਮੈਡਮ, ਮੈਂ ਰਾਤ ਸਾਡੇ ਇੱਕ ਪੰਜਾਬੀ ਭਰਾ ਦੇ ਘਰ ਮਹਿਮਾਨ ਸੀ। ਸਵੇਰੇ ਸੈਰ ਲਈ ਨਿਕਲ ਪਿਆ। ਮੈਂ ਉਸ ਦਾ ਘਰ ਤੇ ਨਾਮ ਕੁਝ ਨਹੀਂ ਜਾਣਦਾ। ਉਸ ਦੀ ਨਿੱਕੀ ਜਿਹੀ ਬੱਚੀ ਮੇਰੇ ਨਾਲ ਸੀ, ਉਹ ਵੀ ਕੁਝ ਚਿਰ ਪਿੱਛੋਂ ਚਲੀ ਗਈ। ਜਦੋਂ ਮੈਂ ਪਾਠ ਕਰ ਰਿਹਾ ਸੀ, ਉਸ ਨੂੰ ਅੰਗਰੇਜ਼ੀ ਵੀ ਬਹੁਤੀ ਨਹੀਂ ਸੀ ਆਉਂਦੀ, ਪਰ ਮੈਂ ਤੋੜ ਮਰੋੜ ਕਰਕੇ ਕੁਝ ਇਸ਼ਾਰਿਆਂ ਨਾਲ ਕੰਮ ਸਾਰਨ ਦੀ ਕੋਸ਼ਿਸ਼ ਕੀਤੀ। ਖੈਰ, ਉਹ ਇਤਨਾ ਸਮਝ ਗਈ ਕਿ ਮੈਂ ਕੋਈ ਗਲਤ ਅਨਸਰ ਨਹੀਂ। ਮੈਂ ਅਖੀਰ ਉਸ ਨੂੰ ਕਿਹਾ ਕਿ ਮਾਫ ਕਰਨਾ, ਕੀ ਤੁਸੀਂ ਮੈਨੂੰ ਆਪਣਾ ਟਾਇਲਟ ਵਰਤਣ ਦੀ ਇਜਾਜ਼ਤ ਦੇ ਸਕਦੇ ਹੋ? ਉਸਨੇ ਹਾਂ ਕਰ ਦਿੱਤੀ। ਮੈਂ ਟਾਇਲਟ ਤੋਂ ਵਿਹਲਾ ਹੋ ਕੇ ਕੁਝ ਰਾਹਤ ਮਹਿਸੂਸ ਕਰਨ ਲੱਗਾ ਤੇ ਕੁਝ ਥਕਾਵਟ ਵੀ ਘਟ ਗਈ ਸੀ। ਉਸਨੇ ਮੈਨੂੰ ਇੱਕ ਦੁੱਧ ਦਾ ਕੱਪ ਵੀ ਪਿਲਾਇਆ। ਉਹ ਇੱਕ ਹੋਰ ਗੁਆਂਢੀ ਨੂੰ ਪੁੱਛਦੀ ਸੀ ਕਿ ਇਸ ਮੁਹੱਲੇ ਵਿੱਚ ਕੋਈ ਇੰਡੀਅਨ ਤਾਂ ਨਹੀਂ ਰਹਿੰਦਾ, ਪਰ ਕੁਝ ਪਤਾ ਨਾ ਚੱਲਿਆ। ਅਖੀਰ ਮੈਂ ਉਸ ਦਾ ਧੰਨਵਾਦ ਕਰਕੇ ਖੁਦ ਹੀ ਘਰ ਲੱਭਣ ਦੇ ਯਤਨ ਵਿੱਚ ਲੱਗ ਪਿਆ। ਅਖੀਰ ਮੈਨੂੰ ਘਰ ਦੀ ਪਹਿਚਾਣ ਆ ਗਈ। ਮੈਂ ਨੇੜੇ ਹੀ ਘੁੰਮਣ ਘੇਰੀਆਂ ਖਾਂਦਾ ਫਿਰਦਾ ਸੀ। ਮੈਂ ਜਦ ਘਰ ਪੁੱਜਾ ਤਾਂ ਸਾਰੇ ਹੀ ਹੈਰਾਨ ਸਨ। ਉਹ ਕਹਿੰਦੇ, ਅਸੀਂ ਪੰਜ ਸੱਤ ਮਿੰਟ ਹੋਰ ਉਡੀਕ ਕੇ ਪੁਲਿਸ ਨੂੰ ਫੋਨ ਕਰਨ ਹੀ ਲੱਗੇ ਸੀ ਕਿ ਸਾਡਾ ਮਹਿਮਾਨ ਘਰ ਭੁੱਲ ਗਿਆ, ਉਸ ਨੂੰ ਲੱਭ ਕੇ ਸਾਡੇ ਘਰ ਪਹੁੰਚਾ ਦੇਵੋ। ਮੈਂ ਜਦੋਂ ਉਹਨਾਂ ਨਾਲ ਗੱਲ ਸਾਂਝੀ ਕੀਤੀ ਕਿ ਨਿੱਕੀ ਬੱਚੀ ਕਿਉਂ ਦੌੜ ਆਈ, ਉਹ ਕਹਿਣ ਲੱਗੇ ਕਿ ਉਸ ਨੂੰ ਟਾਇਲਟ ਜਾਣ ਦੀ ਹਾਜਤ ਜ਼ੋਰ ਪਾ ਰਹੀ ਸੀ, ਇਸ ਕਰਕੇ ਉਹ ਵਾਰ-ਵਾਰ ਅੰਕਲ ਅੰਕਲ ਕਹਿ ਰਹੀ ਸੀ। ਤੁਸੀਂ ਮੂੰਹ ਤੇ ਉਂਗਲ ਰੱਖ ਕੇ ਚੁੱਪ ਕਰਨ ਲਈ ਕਹਿ ਦਿੱਤਾ। ਉਹ ਚੁੱਪ ਕਰਕੇ ਘਰ ਦੌੜ ਆਈ। ਉਹਨਾਂ ਨੂੰ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਇੱਕ ਡੱਚ ਔਰਤ ਨੇ ਮੇਰੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਟਾਇਲਟ ਜਾਣ ਦੀ ਇਜਾਜ਼ਤ ਦਿੱਤੀ। ਬੇਗਾਨੇ ਮੁਲਕ ਵਿੱਚ ਬੇਗਾਨੀ ਮਾਇਆ ਦੇ ਸਹਾਰੇ ਚੱਲਦੇ ਹੋਏ ਪਤਾ ਨਹੀਂ ਬੰਦਾ ਕਿਹੜੇ ਵੇਲੇ ਬਿਪਤਾ ਵਿੱਚ ਪੈ ਜਾਵੇ। ਦੂਜਾ, ਇਹ ਗੱਲ ਪੱਲੇ ਬੰਨ੍ਹ ਲਈ ਕਿ ਬੇਗਾਨੇ ਦੇਸ਼ ਵਿੱਚ ਜਦੋਂ ਵੀ ਜਾਓ ਤਾਂ ਆਪਣੇ ਮੇਜ਼ਬਾਨ ਦਾ ਘਰ, ਫੋਨ ਤੇ ਸੈੱਲ ਨੰਬਰ ਨੋਟ ਕਰ ਲਓ। ਕਰੰਸੀ ਨੋਟ ਘੱਟੋ ਘੱਟ ਰੱਖੋ ਤੇ ਜਿੰਨਾ ਹੋ ਸਕੇ ਕ੍ਰੈਡਿਟ ਕਾਰਡ ਤੇ ਪਲਾਸਟਿਕ ਧਨ ਨਾਲ ਕੰਮ ਚਲਾਓ। ਜਿੱਥੋਂ ਤੱਕ ਹੋ ਸਕੇ ਸੈਰ ਕਰਨ ਲਈ ਜਾਂ ਘੁੰਮਣ ਫਿਰਨ ਲਈ ਇਕੱਲੇ ਨਾ ਜਾਓ। ਬੋਲੀ, ਸੱਭਿਆਚਾਰ ਤੇ ਪਹਿਚਾਣ ਦੀ ਸਮੱਸਿਆ ਕਾਰਨ ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਯੂਰਪ ਦੇ ਜਰਮਨੀ, ਫਰਾਂਸ, ਸਵਿਟਜ਼ਰਲੈਂਡ, ਲਕਸਮਬਰਗ ਤੇ ਹਾਲੈਂਡ ਦੀ ਯਾਤਰਾ ਮੇਰੇ ਮਨ ਦੇ ਕੋਨੇ ਵਿੱਚ ਹਾਲੇ ਵੀ ਤਰੋਤਾਜ਼ਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।